ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਵਾਰੀ ਫੇਰ ਤੋਂ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਅੱਜ ਦੀ ਜਿਹੜੀ ਸੱਚੀ ਕਹਾਣੀ ਸੰਬੰਧ ਰੱਖਦੀ ਆ ਜੀ ਮਹਾਰਾਸ਼ਟਰ ਦੇ ਨਾਲ, ਤੇ ਮਹਾਰਾਸ਼ਟਰ ਦਾ ਬਹੁਤ ਮਕਬੂਲ ਸ਼ਹਿਰ ਮੁੰਬਈ, ਮੁੰਬਈ ਸੈਂਟਰਲ ਦੀ ਮੈਂ ਗੱਲ ਕਰੂੰਗਾ ਜੀ। ਇੱਥੇ ਇੱਕ ਪਰਿਵਾਰ ਰਹਿੰਦਾ, ਇੱਕ ਬਜ਼ੁਰਗ ਆ ਜੀ, 78 ਸਾਲ ਜਿਨ੍ਹਾਂ ਦੀ ਉਮਰ ਹੈ। ਜ਼ਿੰਦਗੀ 'ਚ ਬਹੁਤ ਕੁਝ ਹਾਸਲ ਕੀਤਾ, ਇੱਕ ਵੈਲ ਸੈਟਲਡ ਲਾਈਫ ਆ, ਬਹੁਤ ਉਹਨਾਂ ਨੇ ਪੈਸਾ ਕਮਾਇਆ, ਇੱਕ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਸੀ। ਘਰ ਵਾਲੀ ਉਹਨਾਂ ਦੀ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਹੈ ਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਬੇਟਾ ਤੇ ਬਹੂ ਰਹਿ ਰਹੇ ਸੀ, ਮਤਲਬ ਤਿੰਨ ਜਣਿਆਂ ਦਾ ਪਰਿਵਾਰ ਰਹਿ ਰਿਹਾ ਹੁੰਦਾ ਵਾ। ਹੁਣ ਬਜ਼ੁਰਗ ਬੰਦੇ ਨੂੰ ਥੋੜ੍ਹਾ ਜਿਹਾ ਸਮਾਂ ਕੱਢਣਾ ਕਈ ਵਾਰ ਔਖਾ ਲੱਗਦਾ, ਸਾਰਾ ਕੁਝ ਜ਼ਿੰਦਗੀ 'ਚ ਕੀਤਾ ਹੋਇਆ, ਬੱਚੇ ਵੀ ਸੈੱਟ ਹੋ ਗਏ ਤੇ ਹੁਣ ਸਿਰਫ ਸਾਰਾ ਧਿਆਨ ਜਿਹੜਾ ਸੀਗਾ ਉਸ ਬਜ਼ੁਰਗ ਦਾ ਫੋਨ ਦੇ ਉੱਤੇ ਸੀ। ਸਾਰਾ ਦਿਨ ਫੋਨ ਦੀ ਵਰਤੋਂ ਕਰਦੇ ਨੇ ਉਹ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੇ ਨੇ, ਯਾਰ ਮਿੱਤਰ ਬਣਾਉਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਫੇਸਬੁੱਕ ਤੇ ਕੀ ਹੁੰਦਾ, ਕਿਵੇਂ ਹੁੰਦਾ, ਤੇ ਆਪਣੇ ਫਰੈਂਡ ਐਡ ਕਰਦੇ ਨੇ। ਤੇ ਹੁਣ ਫੇਸਬੁੱਕ ਤੇ ਹਰ ਤਰ੍ਹਾਂ ਦਾ ਬੰਦਾ ਆਪਾਂ ਨੂੰ ਮਿਲਣਾ, ਹਰ ਤਰ੍ਹਾਂ ਦੀ ਜਿਹੜੀ ਫਰੈਂਡ ਰਿਕੁਐਸਟ ਆਉਣੀ ਆ, ਆਪਣੇ ਸਾਹਮਣੇ ਸੁਜੈਸ਼ਨਸ ਆਉਣੀਆਂ ਨੇ, ਤੇ ਕਈ ਵਾਰ ਬੰਦੇ ਦੀ ਜਿਹੜੀ ਨੀਤ ਆ ਉਹ ਡੋਲ ਜਾਂਦੀ ਆ। ਇਸ ਬਜ਼ੁਰਗ ਦੇ ਸਾਹਮਣੇ ਇੱਕ ਵਾਰ ਇੱਕ ਪ੍ਰੋਫਾਈਲ ਆਉਂਦੀ ਆ ਸ਼ਾਲਿਨੀ ਨਾਮ ਦੀ, ਕਾਫੀ ਖੂਬਸੂਰਤ ਡੀਪੀ ਉਸ ਪ੍ਰੋਫਾਈਲ ਤੇ ਲੱਗੀ ਹੋਈ ਸੀ ਤੇ ਇਹ ਬਜ਼ੁਰਗ ਉਹਨੂੰ ਫਰੈਂਡ ਰਿਕੁਐਸਟ ਭੇਜ ਦਿੰਦਾ ਹੈ। ਉਧਰੋਂ ਨਾਲ ਹੀ ਫਰੈਂਡ ਰਿਕੁਐਸਟ ਜਿਹੜੀ ਭੇਜੀ ਸੀ ਉਹ ਡਿਲੀਟ ਹੋ ਜਾਂਦੀ ਆ। ਇਸ ਬਜ਼ੁਰਗ ਨੇ ਇਹ ਦੇਖ ਲਿਆ ਸੀ ਕਿ ਉਹ ਦੁਬਾਰਾ ਫੇਰ ਐਡ ਫਰੈਂਡ ਦੀ ਆਪਸ਼ਨ ਆਉਣ ਲੱਗੀ, ਇਹਦਾ ਮਤਲਬ ਰਿਕੁਐਸਟ ਆ ਜਿਹੜੀ ਉਹ ਐਕਸੈਪਟ ਨਹੀਂ ਹੋਈ। ਥੋੜ੍ਹੀ ਦੇਰ ਬਾਅਦ ਹੀ ਉਸੇ ਸ਼ਾਮ ਨੂੰ ਉਸੇ ਆਈਡੀ ਤੋਂ ਉਸ ਬਜ਼ੁਰਗ ਨੂੰ ਫਰੈਂਡ ਰਿਕੁਐਸਟ ਆ ਜਾਂਦੀ ਆ। ਤਾਂ ਬਜ਼ੁਰਗ ਇਹ ਹੈਰਾਨ ਹੁੰਦਾ ਵੀ ਮੈਂ ਜਦੋਂ ਰਿਕੁਐਸਟ ਭੇਜੀ ਸੀ ਉਦੋਂ ਡਿਲੀਟ ਕਰਤੀ ਤੇ ਹੁਣ ਦੁਬਾਰਾ ਆਪ ਹੀ ਉਹਨੇ ਮੈਨੂੰ ਫੇਰ ਫਰੈਂਡ ਰਿਕੁਐਸਟ ਭੇਜੀ ਆ। ਅਸੈਪਟ ਕਰ ਲੈਂਦੇ ਆ ਫਰੈਂਡ ਰਿਕੁਐਸਟ ਨੂੰ। ਉਸ ਤੋਂ ਬਾਅਦ ਪ੍ਰੋਫਾਈਲ ਉਹਨਾਂ ਦੀ ਦੇਖੀ ਜਾਂਦੀ ਆ ਤੇ ਕਾਫੀ ਖੂਬਸੂਰਤ ਤਸਵੀਰਾਂ ਉਸ ਮਹਿਲਾ ਦੀਆਂ ਜਿਹੜੀਆਂ ਪ੍ਰੋਫਾਈਲ ਦੇ ਵਿੱਚ ਸੀਗੀਆਂ। ਮੈਸੇਜ ਕਰਦਾ ਬਜ਼ੁਰਗ ਹਾਏ ਲੈ ਕੇ, ਉਧਰੋਂ ਜਵਾਬ ਆ ਜਾਂਦਾ ਤੇ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ। ਮੈਸੇਂਜਰ ਤੇ ਚੈਟ ਇਹਨਾਂ ਦੋਨਾਂ ਦੀ ਸ਼ੁਰੂ ਹੋ ਜਾਂਦੀ ਆ। ਤਾਂ ਅੱਗਿਓਂ ਜਿਹੜੀ ਸ਼ਾਲਿਨੀ ਸੀ ਉਹ ਕਹਿੰਦੀ ਆ ਕਿ ਬਹੁਤ ਸਾਰੇ ਇੱਥੇ ਬੰਦੇ ਮੈਨੂੰ ਮਿਲਦੇ ਨੇ, ਬਹੁਤ ਸਾਰੀਆਂ ਰਿਕੁਐਸਟ ਆਉਂਦੀਆਂ ਨੇ, ਪਰ ਤੁਹਾਡੀ ਪ੍ਰੋਫਾਈਲ ਮੈਨੂੰ ਬੜੀ ਜੈਨੂਅਨ ਲੱਗੀ, ਭਾਵੇਂ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ ਪਰ ਤੁਸੀਂ ਇਨਸਾਨ ਚੰਗੇ ਲੱਗਦੇ ਹੋ। ਮਤਲਬ ਉਹਦੇ ਤਾਰੀਫਾਂ ਦੇ ਪੁਲ ਉਹਨੇ ਬੰਨੇ ਲੇਡੀ ਨੇ, ਤੇ ਇਹਨੇ ਅੱਗਿਓਂ ਜਦੋਂ ਬਜ਼ੁਰਗ ਨੇ ਆਫਰ ਕੀਤੀ ਕਿ ਆਪਾਂ ਦੋਸਤ ਬਣ ਸਕਦੇ ਹਾਂ ਤਾਂ ਉਹਨੇ ਹਾਮੀ ਭਰਤੀ। ਕਾਫੀ ਦਿਨ ਫੇਸਬੁੱਕ ਤੇ ਚੈਟ ਚੱਲਦੀ ਆ, ਉਸ ਤੋਂ ਬਾਅਦ ਦੋਨਾਂ ਦੇ WhatsApp number ਜਿਹੜੇ ਆ ਉਹ ਐਕਸਚੇਂਜ ਹੋ ਜਾਂਦੇ ਆ। WhatsApp ਦੇ ਉੱਤੇ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਆ, ਕਾਫੀ ਗਹਿਰੀ ਇਹਨਾਂ ਦੀ ਦੋਸਤੀ ਹੋ ਜਾਂਦੀ ਆ। ਉਧਰੋਂ ਸ਼ਾਲਿਨੀ ਦੱਸਦੀ ਆ ਕਿ ਮੈਂ ਇੱਕ ਤਲਾਕਸ਼ੁਦਾ ਔਰਤ ਆ ਤੇ ਮੇਰਾ ਇੱਕ ਬੇਟਾ ਵਾ।
ਕਾਫੀ ਦਿਨ ਗੱਲ ਇੱਦਾਂ ਚੱਲਦੀ ਆ ਤਾਂ ਇੱਕਦਮ ਜਿਹੜੀ ਸ਼ਾਲਿਨੀ ਆ ਉਹ ਸੰਪਰਕ ਤੋੜ ਲੈਂਦੀ ਆ, ਗਾਇਬ ਹੋ ਜਾਂਦੀ ਆ, ਗੱਲਬਾਤ ਬਿਲਕੁਲ ਬੰਦ ਕਰ ਦਿੰਦੀ ਆ। ਤਾਂ ਬਜ਼ੁਰਗ ਬੜਾ ਉਤਾਵਲਾ ਹੁੰਦਾ ਸ਼ਾਲਿਨੀ ਦੇ ਨਾਲ ਗੱਲ ਕਰਨ ਦੇ ਲਈ, ਪਰ 4-5 ਦਿਨ ਉਹਦਾ ਮੈਸੇਜ ਨਹੀਂ ਆਉਂਦਾ। 4-5 ਦਿਨ ਬਾਅਦ ਸ਼ਾਲਿਨੀ ਆਪ ਫਿਰ WhatsApp ਤੇ ਮੈਸੇਜ ਕਰਦੀ ਆ ਤਾਂ ਬਜ਼ੁਰਗ ਕਹਿੰਦਾ ਵੀ ਕਿੱਥੇ ਚਲੀ ਗਈ ਸੀ ਤੂੰ, ਵੀ ਮੈਂ ਤੈਨੂੰ ਬਹੁਤ ਮਿਸ ਕੀਤਾ, ਯਾਦ ਕੀਤਾ, ਵੀ ਸਾਰਾ ਕੁਝ ਠੀਕ ਤਾਂ ਹੈ, ਇੱਦਾਂ ਉਹਨੂੰ ਸਵਾਲ ਕਰਦਾ। ਤਾਂ ਸ਼ਾਲਿਨੀ ਕਹਿੰਦੀ ਆ ਵੀ ਕੁਝ ਵੀ ਠੀਕ ਨਹੀਂ ਆ, ਮੇਰਾ ਬੇਟਾ ਬਹੁਤ ਜ਼ਿਆਦਾ ਬਿਮਾਰ ਹੈ, ਉਹ ਹੌਸਪੀਟਲ ਦੇ ਵਿੱਚ ਆ ਤੇ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਮੈਂ ਉਹਦਾ ਇਲਾਜ ਕਰਾ ਸਕਾਂ। ਬਜ਼ੁਰਗ ਜਜ਼ਬਾਤੀ ਹੁੰਦਾ ਕਿਉਂਕਿ ਉਹਨੇ ਦੋਸਤੀ ਕੀਤੀ ਸੀ। ਉਹ ਕਹਿੰਦਾ ਵੀ ਜਿੱਥੇ ਵੀ ਜਿਹੜਾ ਵੀ ਵਧੀਆ ਹੌਸਪੀਟਲ ਆ ਉੱਥੇ ਆਪਣੇ ਬੇਟੇ ਦਾ ਤੂੰ ਇਲਾਜ ਕਰਾ, ਜਿਹੜਾ ਵੀ ਖਰਚਾ ਹੋਊਗਾ ਉਹ ਮੈਂ ਦਊਂਗਾ, ਕਿਉਂਕਿ ਇੱਕ ਅਮੀਰ ਘਰ ਤੋਂ ਸੰਬੰਧ ਰੱਖਦਾ ਸੀ ਇਹ ਬਜ਼ੁਰਗ ਜਿਹੜਾ 78 ਸਾਲਾਂ ਦਾ। ਤਾਂ ਸ਼ਾਲਿਨੀ ਬਹੁਤ ਖੁਸ਼ ਹੁੰਦੀ ਆ, ਕੁਝ ਆਪਣੇ ਅਕਾਊਂਟ ਨੰਬਰ ਭੇਜਦੀ ਆ, ਉਹਦੇ ਤੇ ਪੈਸੇ ਮੰਗਵਾਉਂਦੀ ਆ। ਇੱਕ ਵਾਰ ਨਹੀਂ, ਕਈ ਵਾਰ ਉਹ ਜਿਹੜੇ ਉਸ ਬਜ਼ੁਰਗ ਤੋਂ ਪੈਸੇ ਆਪਣੇ ਅਕਾਊਂਟ ਦੇ ਵਿੱਚ ਪਵਾਉਂਦੀ ਆ। ਤੇ ਅਚਾਨਕ ਫੇਰ ਉਹ ਗਾਇਬ ਹੋ ਜਾਂਦੀ ਆ, ਬਿਲਕੁਲ ਕੋਈ ਵੀ ਮੈਸੇਜ ਨਹੀਂ ਕਰਦੀ, ਨੰਬਰ ਉਹਦਾ ਬੰਦ ਬੰਦ ਹੋ ਜਾਂਦਾ। ਤੇ ਬਜ਼ੁਰਗ ਫੇਰ ਟੈਨਸ਼ਨ ਦੇ ਵਿੱਚ ਸੀ ਕਿ ਆਖਿਰ ਸ਼ਾਲਿਨੀ ਗੱਲ ਕਿਉਂ ਨਹੀਂ ਕਰ ਰਹੀ। ਤਾਂ ਕੁਝ ਦਿਨਾਂ ਬਾਅਦ ਇੱਕ ਉਹਨੂੰ ਹੋਰ ਫਰੈਂਡ ਰਿਕੁਐਸਟ ਆਉਂਦੀ ਆ ਫੇਸਬੁੱਕ ਦੇ ਉੱਤੇ, ਤੇ ਉਸ ਕੁੜੀ ਦਾ ਨਾਮ ਸੀਗਾ ਜੀ ਕਵਿਤਾ। ਉਹ ਜਦੋਂ ਬਜ਼ੁਰਗ ਫਰੈਂਡ ਰਿਕੁਐਸਟ ਅਸੈਪਟ ਕਰਦਾ ਵਾ ਤਾਂ ਇਹ ਹੁਣ ਉਹਨੂੰ ਮਿਸ ਕਰ ਰਿਹਾ ਸੀ ਸ਼ਾਲਿਨੀ ਨੂੰ, ਤਾਂ ਇੱਕ ਹੋਰ ਔਰਤ ਜਿਹੜੀ ਉਹਦੇ ਨਾਲ ਐਡ ਹੋਈ, ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰਦਾ ਵਾ ਤੇ ਸਾਰਾ ਜਿੱਦਾਂ ਉਹ ਸ਼ਾਲਿਨੀ ਨਾਲ ਗੱਲ ਕਰ ਰਿਹਾ ਸੀ ਉੱਦਾਂ ਹੀ ਇਹਦੇ ਨਾਲ ਵੀ ਜਾਣ ਪਛਾਣ ਵਧਾਉਂਦਾ ਵਾ। WhatsApp number ਆ ਜਿਹੜੇ ਉਹ ਐਕਸਚੇਂਜ ਹੁੰਦੇ ਨੇ। ਇਸ ਵਾਰੀ ਇਹਨਾਂ ਦੀ ਜਿਹੜੀ ਗੱਲਬਾਤ ਆ ਉਹ ਹੋਰ ਹੱਦਾਂ ਪਾਰ ਕਰ ਜਾਂਦੀ ਆ। ਮਤਲਬ ਕਵਿਤਾ ਇਹਨੂੰ ਕਨਵਿੰਸ ਕਰਦੀ ਆ ਬਜ਼ੁਰਗ ਨੂੰ ਕਿ ਇਹਦੇ ਨਾਲ ਉਹ ਅਸ਼ਲੀਲ ਗੱਲਾਂ ਕਰੇ, ਜਿਹੜੀਆਂ ਅਸ਼ਲੀਲ ਗੱਲਾਂ ਕਰਨ ਤੇ ਮਜਬੂਰ ਕਰਦੀ ਆ। ਉਹ ਜਿਹੜੀ ਫੋਨ ਕਾਲ ਆ ਉਹ ਵੀਡੀਓ ਕਾਲ ਦੇ ਵਿੱਚ ਬਦਲ ਜਾਂਦੀ ਆ ਤੇ ਵੀਡੀਓ ਕਾਲ ਦੇ ਉੱਤੇ ਦੋਨੋਂ ਆਪਣੀ ਜਿਹੜੀਆਂ ਨੰਗੇਜ਼ ਤਸਵੀਰਾਂ ਦਿਖਾਉਣ ਦੇ ਵਿੱਚ ਗੁਰੇਜ਼ ਨਹੀਂ ਕਰਦੇ ਤੇ ਸਾਰੀਆਂ ਹੱਦਾਂ ਟੱਪ ਜਾਂਦੇ ਨੇ। ਹੁਣ ਉਧਰੋਂ ਜਿਹੜੀ ਕਵਿਤਾ ਸੀ, ਜਦੋਂ ਬਜ਼ੁਰਗ ਆਪਣਾ ਬੈੱਡਰੂਮ ਦਿਖਾ ਰਿਹਾ, ਆਪਣਾ ਬਾਥਰੂਮ ਦਿਖਾ ਰਿਹਾ ਤੇ ਬਿਲਕੁਲ ਨਿਊਡ ਅਵਸਥਾ ਦੇ ਵਿੱਚ ਆ, ਉਹ ਉਹਦੇ ਸਕਰੀਨਸ਼ਾਟ ਲੈ ਰਹੀ ਸੀ ਤੇ ਸਾਰੇ ਸਕਰੀਨਸ਼ਾਟ ਆ ਜਿਹੜੇ ਉਹ ਸੇਵ ਕਰ ਰਹੀ ਸੀ। ਕੁਝ ਦਿਨ ਇੱਦਾਂ ਗੱਲਾਂ ਬਾਤਾਂ ਕਰਕੇ ਉਹ ਉਹੀ ਫੋਟੋਆਂ WhatsApp ਤੇ ਉਹਨੂੰ ਸੈਂਡ ਕਰਦੀ ਆ ਕਵਿਤਾ ਬਜ਼ੁਰਗ ਨੂੰ, ਤੇ ਬਜ਼ੁਰਗ ਦੇਖ ਕੇ ਹਿੱਲ ਜਾਂਦਾ ਕਿ ਇਹ ਮੇਰੀਆਂ ਫੋਟੋਆਂ ਜਿਹੜੀਆਂ ਬਿਲਕੁਲ ਨਗਨ ਅਵਸਥਾ ਦੇ ਵਿੱਚ ਆ, ਇਹਦੇ ਕੋਲ ਕਿਵੇਂ ਆਈਆਂ। ਤੇ ਉਹ ਉਹਨੂੰ ਭੇਜ ਕੇ ਬਲੈਕਮੇਲ ਕਰਦੀ ਆ ਕਿ ਮੈਨੂੰ ਇੰਨੇ ਪੈਸਿਆਂ ਦੀ ਲੋੜ ਆ ਤੇ ਉਹ ਤੈਨੂੰ ਦੇਣੇ ਪੈਣੇ ਆ, ਨਹੀਂ ਤਾਂ ਮੈਂ ਇਹ ਸੋਸ਼ਲ ਮੀਡੀਆ ਦੇ ਉੱਤੇ ਤੇਰੀਆਂ ਫੋਟੋਆਂ ਵਾਇਰਲ ਕਰ ਦੂੰਗੀ।
ਤਾਂ ਉਸ ਬਜ਼ੁਰਗ ਨੇ ਸਾਰੀ ਉਮਰ ਇੱਜ਼ਤ ਕਮਾਈ ਸੀ, ਆਪਣੀ ਇੱਜ਼ਤ ਦੀ ਫਿਕਰ ਉਹਨੂੰ ਪੈ ਜਾਂਦੀ ਆ ਤੇ ਉਹ ਜਿੰਨੇ ਪੈਸੇ ਮੰਗਦੀ ਸੀ ਕਵਿਤਾ, ਉਹ ਦੇਈ ਜਾਂਦਾ ਸੀ। ਇਹ ਸਿਲਸਿਲਾ ਇੱਕ ਵਾਰ ਨਹੀਂ, ਕਈ ਮਹੀਨੇ ਚੱਲਿਆ ਤੇ ਜਦੋਂ ਵੀ ਉਹ ਜਿੰਨੇ ਲੱਖ ਕਹਿੰਦੀ ਸੀ, ਓਨੇ ਲੱਖ ਉਹ ਪਾ ਦਿੰਦਾ ਸੀ ਉਹਦੇ ਅਕਾਊਂਟ ਦੇ ਵਿੱਚ। ਤੇ ਆਖਰ ਇੱਕ ਵਾਰ ਕਵਿਤਾ ਆਪ ਹੀ ਕਿਧਰੇ ਗਾਇਬ ਹੋ ਗਈ ਤੇ ਉਹਦਾ ਕੋਈ ਵੀ ਥਹੁ ਟਿਕਾਣਾ ਨਹੀਂ ਪਤਾ ਲੱਗਿਆ ਕਿ ਉਹ ਕਿੱਥੇ ਗਈ। ਬਜ਼ੁਰਗ ਨੇ ਵੀ ਸੁੱਖ ਦਾ ਸਾਹ ਲਿਆ ਵੀ ਉਹਦੇ ਤੋਂ ਖਹਿੜਾ ਛੁੱਟਿਆ। ਕਾਫੀ ਦਿਨ ਫੇਰ ਬੀਤਦੇ ਨੇ ਤਾਂ ਇੱਕ ਸ਼ਹਿਨਾਜ਼ ਨਾਮ ਦੀ ਲੜਕੀ ਦੀ ਕਾਲ ਆਉਂਦੀ ਆ ਉਸ ਬਜ਼ੁਰਗ ਨੂੰ। ਇੱਕ ਇੰਟਰਨੈਸ਼ਨਲ ਕਾਲ ਸੀ, ਮਤਲਬ ਨੰਬਰ ਸੀ ਜਿਹੜਾ ਉਹ ਬਾਹਰਲਾ ਸੀਗਾ। ਤੇ ਉਹ ਕਹਿੰਦੀ ਆ ਵੀ ਮੈਂ ਸ਼ਹਿਨਾਜ਼ ਗੱਲ ਕਰ ਰਹੀ ਹਾਂ ਤੇ ਜਿਹੜੀ ਸ਼ਾਲਿਨੀ ਦੇ ਬਿਹਾਫ ਦੇ ਉੱਤੇ ਮੈਂ ਗੱਲ ਕਰ ਰਹੀ ਹਾਂ, ਉਹਨੇ ਮੈਨੂੰ ਕਿਹਾ ਸੀ ਤੁਹਾਡੇ ਨਾਲ ਗੱਲ ਕਰਨ ਨੂੰ। ਤਾਂ ਬਜ਼ੁਰਗ ਕਹਿੰਦਾ ਕਿ ਮੈਂ ਕਿਵੇਂ ਮੰਨ ਲਾਂ ਕਿ ਤੁਸੀਂ ਸ਼ਾਲਿਨੀ ਦੇ ਫਰੈਂਡ ਹੋ? ਕਹਿੰਦੀ ਆ ਕਿ ਮੈਂ ਉਹਦੀ ਫਰੈਂਡ ਬੋਲ ਰਹੀ ਹਾਂ। ਤਾਂ ਉਹ ਜਿਹੜੇ ਸਕਰੀਨਸ਼ਾਟ ਸੀ ਉਹਦੇ ਸ਼ਾਲਿਨੀ ਦੇ ਨਾਲ ਚੈਟ ਹੋਈ ਦੇ ਬਜ਼ੁਰਗ ਦੇ, ਉਹ ਸਕਰੀਨਸ਼ਾਟ ਕੁਝ ਉਹਨੂੰ ਭੇਜਦੀ ਆ ਤੇ ਇਹ ਦੇਖ ਕੇ ਬਜ਼ੁਰਗ ਮੰਨ ਲੈਂਦਾ ਕਿ ਵਾਕਈ ਇਹ ਜਿਹੜੀ ਫਰੈਂਡ ਆ ਸ਼ਾਲਿਨੀ ਦੀ, ਤੇ ਉਹ ਖੁਸ਼ ਹੁੰਦਾ ਕਿ ਉਹਦੀ ਖਬਰ ਆਈ ਆ ਬੜੀ ਦੇਰ ਬਾਅਦ। ਉਹਦੇ ਨਾਲ ਗੱਲਬਾਤ ਕਰਦਾ ਵਾ ਦੋਸਤਾਂ ਦੇ ਵਾਂਗੂ ਤੇ ਉਹਨੂੰ ਪੁੱਛਦਾ ਵਾ ਕਿ ਸ਼ਾਲਿਨੀ ਦਾ ਕੀ ਹਾਲ ਆ, ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਹੀ, ਕਿੱਥੇ ਗਈ ਉਹ, ਠੀਕ ਤਾਂ ਹੈ, ਉਹਦਾ ਬੇਟਾ ਤਾਂ ਠੀਕ ਹੈ? ਤਾਂ ਅੱਗਿਓਂ ਜਿਹੜੀ ਸ਼ਹਿਨਾਜ਼ ਆ ਉਹ ਰੋਣ ਲੱਗ ਜਾਂਦੀ ਆ ਤੇ ਕਹਿੰਦੀ ਆ, ਸ਼ਾਲਿਨੀ ਦਾ ਬੇਟਾ ਤਾਂ ਤੁਸੀਂ ਹੈਲਪ ਕੀਤੀ, ਤੁਹਾਡਾ thanks ਕਿ ਉਹ ਠੀਕ ਹੋ ਗਿਆ ਵਾ, ਪਰ ਹੁਣ ਜਿਹੜੀ ਸ਼ਾਲਿਨੀ ਆਪ ਬਹੁਤ ਜ਼ਿਆਦਾ ਬਿਮਾਰ ਆ, ਵੀ ਹੁਣ ਉਹ ਹਸਪੀਟਲ ਦੇ ਵਿੱਚ ਐਡਮਿਟ ਆ, ਪਰ ਉਹਦੇ ਇਲਾਜ ਦੇ ਲਈ ਸਾਡੇ ਕੋਲ ਪੈਸੇ ਨਹੀਂ ਇਕੱਠੇ ਹੋ ਪਾ ਰਹੇ। ਬਜ਼ੁਰਗ ਫੇਰ ਜਜ਼ਬਾਤੀ ਹੋ ਜਾਂਦਾ ਤੇ ਜਿਹੜਾ ਉਹ ਸ਼ਹਿਨਾਜ਼ ਕੁਝ ਅਕਾਊਂਟ ਨੰਬਰ ਭੇਜਦੀ ਆ, ਉਸ ਅਕਾਊਂਟ ਦੇ ਵਿੱਚ ਪੈਸੇ ਭੇਜ ਦਿੰਦਾ ਕਿ ਸ਼ਾਲਿਨੀ ਆਪਣਾ ਇਲਾਜ ਕਰਾ ਸਕੇ। ਕੁਝ ਮਹੀਨੇ ਉਹ ਵੀ ਪੈਸੇ ਮੰਗੀ ਜਾਂਦੀ ਆ ਸ਼ਹਿਨਾਜ਼, ਤੇ ਆਖਰ ਇੱਕ ਦਿਨ ਫੋਨ ਕਰਦੀ ਆ, ਰੱਜ ਕੇ ਰੋਂਦੀ ਆ ਤੇ ਉਸ ਬਜ਼ੁਰਗ ਨੂੰ ਕਹਿੰਦੀ ਆ ਕਿ ਜਿਹੜੀ ਸ਼ਾਲਿਨੀ ਆ ਇਸ ਦੁਨੀਆ ਦੇ ਉੱਤੇ ਨਹੀਂ ਰਹੀ, ਉਹਦੀ ਮੌਤ ਹੋ ਚੁੱਕੀ ਆ। ਬਜ਼ੁਰਗ ਨੂੰ ਇਹ ਸੁਣ ਕੇ ਬਹੁਤ ਦੁੱਖ ਲੱਗਦਾ ਵਾ ਤੇ ਹੁਣ ਉਹਦੇ ਕੋਲ ਕਰਨ ਨੂੰ ਕੁਝ ਨਹੀਂ ਸੀ। ਉਹ ਅੱਗਿਓਂ ਜਦੋਂ ਇਹ ਗੱਲ ਸੁਣਦਾ ਕਿ ਸ਼ਾਲਿਨੀ ਦੀ ਮੌਤ ਹੋ ਚੁੱਕੀ ਆ, ਤੇ ਇਸ ਤੋਂ ਬਾਅਦ ਜਿਹੜੀ ਉਹ ਸ਼ਹਿਨਾਜ਼ ਨਾਮ ਦੀ ਲੜਕੀ ਸੀ ਉਹ ਵੀ ਕਦੇ ਉਸ ਬਜ਼ੁਰਗ ਨੂੰ ਫੋਨ ਨਹੀਂ ਕਰਦੀ, ਉਹਦਾ ਰਾਬਤਾ ਉੱਥੇ ਹੀ ਖਤਮ ਹੋ ਜਾਂਦਾ। ਤਾਂ ਕੁਝ ਦਿਨ ਫੇਰ ਬੀਤਦੇ ਨੇ। ਹੁਣ ਉਹ ਬਹੁਤ ਉਦਾਸ ਸੀਗਾ ਬਜ਼ੁਰਗ, ਕਿਉਂਕਿ ਉਹਦਾ ਇਕੱਲਾਪਨ ਸ਼ਾਲਿਨੀ ਨੇ ਦੂਰ ਕੀਤਾ, ਫੇਰ ਕਵਿਤਾ ਆਈ ਉਹਦਾ ਇਕੱਲਾਪਨ ਦੂਰ ਕਰਨ ਦੇ ਲਈ, ਪਰ ਉਹਨੇ ਉਹਨੂੰ ਬਲੈਕਮੇਲ ਕੀਤਾ ਤੇ ਇਹਦਾ ਕਿਤੇ ਨਾ ਕਿਤੇ ਜਿਹੜਾ ਸ਼ਹਿਨਾਜ਼ ਦੇ ਨਾਲ ਵੀ ਗੱਲਾਂ ਬਾਤਾਂ ਕਰਕੇ ਉਹਦੇ ਨਾਲ ਵੀ ਦਿਲ ਮਿਲ ਗਿਆ ਸੀਗਾ ਤੇ ਹੁਣ ਫੇਰ ਉਹਨੂੰ ਲੱਗ ਰਿਹਾ ਸੀ ਕਿ ਮੈਂ ਇਕੱਲਾ ਹੋ ਗਿਆ।
ਹੁਣ ਜੀ ਕੁਝ ਦਿਨਾਂ ਬਾਅਦ ਜੈਸਮੀਨ ਨਾਮ ਦੀ ਇੱਕ ਕੁੜੀ ਸਿੱਧਾ ਫੋਨ ਕਰਦੀ ਆ ਉਸ ਬਜ਼ੁਰਗ ਨੂੰ। ਉਹ ਕੋਈ ਫਾਲਤੂ ਦੀ ਗੱਲ ਨਹੀਂ ਕਰਦੀ, ਕੋਈ ਉਹਨੂੰ ਇਮੋਸ਼ਨਲ ਬਲੈਕਮੇਲ ਨਹੀਂ ਕਰਦੀ, ਸਿੱਧਾ ਉਹ ਫੋਟੋਆਂ ਭੇਜਦੀ ਆ, ਜਿਹੜੀਆਂ ਫੋਟੋਆਂ ਉਹਦੀਆਂ ਕਵਿਤਾ ਦੇ ਨਾਲ ਖਿੱਚੀਆਂ ਹੋਈਆਂ ਸੀ। ਉਹ ਫੋਟੋਆਂ ਭੇਜ ਕੇ ਉਹਨੂੰ ਕਹਿੰਦੀ ਆ ਕਿ ਇਹ ਫੋਟੋਆਂ ਮੈਂ ਨੈੱਟ ਤੇ ਵਾਇਰਲ ਕਰੂੰਗੀ, ਮੇਰੇ ਅਕਾਊਂਟ ਦੇ ਵਿੱਚ ਤੂੰ ਇੰਨੇ ਪੈਸੇ ਪਾ, ਨਹੀਂ ਤਾਂ ਮੈਂ ਸੁਸਾਈਡ ਕਰੂੰਗੀ। ਸੁਸਾਈਡ ਨੋਟ ਦੀ ਫੋਟੋ ਭੇਜ ਦਿੰਦੀ ਆ WhatsApp ਤੇ ਕਿ ਆਹ ਮੈਂ ਤੇਰਾ ਨਾਮ ਲਗਾ ਕੇ ਆਪਣੀ ਜਾਨ ਦੇ ਦੂੰਗੀ, ਤੇਰੀ ਜ਼ਿੰਦਗੀ ਤਬਾਹ ਕਰ ਦੂੰਗੀ। ਇਹ ਇਸ ਵਾਰੀ ਰੂਪ ਜ਼ਿਆਦਾ ਭਿਆਨਕ ਹੋ ਗਿਆ ਸੀ ਜਿਹੜੀ ਜੈਸਮੀਨ ਨਾਮ ਦੀ ਕੁੜੀ ਨੇ ਕਾਲ ਕੀਤੀ ਤੇ ਇਹ ਸੁਣ ਕੇ ਬਜ਼ੁਰਗ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ, ਕੰਬਣ ਲੱਗ ਜਾਂਦਾ, ਕੁਝ ਵੀ ਉਹਨੂੰ ਸਮਝ ਨਹੀਂ ਆਉਂਦੀ ਕਿ ਉਹ ਕਰੇ ਤਾਂ ਕੀ ਕਰੇ। ਉਹਨੂੰ ਪੈਸੇ ਪਾ ਦਿੰਦਾ ਜਿੰਨੇ ਉਹ ਮੰਗਦੀ ਆ ਤੇ ਇਹ ਸਿਲਸਿਲਾ ਵੀ ਉਹਦਾ ਬੰਦ ਨਹੀਂ ਹੁੰਦਾ। ਇੱਕ ਵਾਰ ਪੈਸਾ ਮੰਗ ਕੇ ਇਹ ਖੇਡ ਖਤਮ ਨਹੀਂ ਹੁੰਦਾ, ਉਹ ਬਾਰ-ਬਾਰ ਉਹਦੇ ਤੋਂ ਪੈਸੇ ਮੰਗਦੀ ਆ ਤੇ ਇਸ ਵਾਰ ਬਜ਼ੁਰਗ ਕਹਿੰਦਾ ਕਿ ਮੇਰੇ ਕੋਲ ਕੋਈ ਵੀ ਪੈਸਾ ਨਹੀਂ ਬਚਿਆ, ਮੈਂ ਸਾਰੇ ਪੈਸੇ ਨੇ ਜਿਹੜੇ ਉਹ ਦੇ ਚੁੱਕਿਆ, ਮੇਰੇ ਸਾਰੇ ਅਕਾਊਂਟ ਖਾਲੀ ਹੋ ਚੁੱਕੇ ਨੇ, ਮੈਨੂੰ ਮਾਫ ਕਰ ਦਿਓ। ਪਰ ਜੈਸਮੀਨ ਕਹਿੰਦੀ ਆ ਕਿ ਮੈਨੂੰ ਹੁਣ 7 ਲੱਖ ਦੀ ਲੋੜ ਆ, ਜਿੱਦਾਂ ਮਰਜ਼ੀ ਕਰਕੇ ਮੈਨੂੰ ਦੇ ਦੇ, ਮੈਂ ਤੇਰਾ ਖਹਿੜਾ ਛੱਡ ਦੂੰਗੀ, ਨਹੀਂ ਤਾਂ ਫਿਰ ਆ ਸੁਸਾਈਡ ਨੋਟ ਤੇਰੇ ਸਾਹਮਣੇ ਆ। ਉਹਨੂੰ ਬਾਰ-ਬਾਰ ਧਮਕਾਉਂਦੀ ਆ, ਬਲੈਕਮੇਲ ਕਰਦੀ ਆ। ਹੁਣ ਜਦੋਂ ਬਜ਼ੁਰਗ ਦੇ ਕੋਲ ਕੋਈ ਚਾਰਾ ਨਹੀਂ ਬਚਦਾ, ਆਪਣੀ ਨੂੰਹ ਦੇ ਕੋਲ ਜਾਂਦਾ, ਉਹ ਤੋਂ 2 ਲੱਖ ਰੁਪਈਆ ਲੈਂਦਾ, ਆਪਣੇ ਬੇਟੇ ਦੇ ਕੋਲ ਜਾਂਦਾ, ਉਹ ਤੋਂ 5 ਲੱਖ ਰੁਪਈਆ ਲੈਂਦਾ ਤੇ ਉਹ ਬੱਚੇ ਆਗਿਆਕਾਰੀ ਸੀਗੇ, ਬਿਲਕੁਲ ਵੀ ਜਵਾਬ ਨਹੀਂ ਦਿੰਦੇ। ਜਿੰਨੇ ਪੈਸੇ ਉਹਨਾਂ ਦੇ ਪਿਓ ਨੇ ਮੰਗੇ ਉਹਨਾਂ ਨੇ ਚੁੱਪ ਕਰਕੇ ਦੇਤੇ। ਪਰ ਮੁੰਡਾ ਸਿਆਣਾ ਸੀਗਾ ਇਹਦਾ ਬਜ਼ੁਰਗ ਦਾ, ਉਹਨੂੰ ਕਿਤੇ ਨਾ ਕਿਤੇ ਕੋਈ ਗੜਬੜ ਲੱਗੀ ਵੀ ਅੱਜ ਤੱਕ ਉਹਦੇ ਪਾਪਾ ਨੇ ਪੈਸੇ ਨਹੀਂ ਮੰਗੇ ਕਿਸੇ ਕੰਮ ਦੇ ਲਈ, ਅੱਜ ਇਹੋ ਜਿਹਾ ਕੀ ਹੋਇਆ ਕਿ ਸਿੱਧਾ 5 ਲੱਖ ਮੰਗਿਆ। ਤਾਂ ਉਹ ਥੋੜ੍ਹਾ ਜਿਹਾ ਅਲਰਟ ਹੁੰਦਾ ਵਾ, ਇਨਵੈਸਟੀਗੇਸ਼ਨ ਆਪਣੇ ਐਂਡ ਤੋਂ ਕਰਨੀ ਸ਼ੁਰੂ ਕਰਦਾ। ਪਹਿਲਾਂ ਤਾਂ ਉਹ ਅਕਾਊਂਟ ਚੈੱਕ ਕਰਾਉਂਦਾ ਵਾ ਆਪਣੇ ਪਿਓ ਦੇ ਸਾਰੇ। ਤਾਂ ਤੁਸੀਂ ਇਹ ਸੋਚ ਕੇ ਹੈਰਾਨ ਹੋਵੋਗੇ, ਸੁਣ ਕੇ ਹੈਰਾਨ ਹੋਵੋਗੇ ਕਿ 8 ਕਰੋੜ 70 ਲੱਖ ਰੁਪਈਆ ਪਿਛਲੇ 2 ਸਾਲਾਂ ਦੇ ਵਿੱਚ ਇਹ ਜਿਹੜਾ ਬਜ਼ੁਰਗ ਆ ਉਹ ਟ੍ਰਾਂਜੈਕਸ਼ਨ ਘੁਮਾ ਚੁੱਕਿਆ ਸੀ ਤੇ 700 ਦੇ ਕਰੀਬ ਟ੍ਰਾਂਜੈਕਸ਼ਨ ਜਿਹੜੀਆਂ 2 ਸਾਲਾਂ ਦੇ ਵਿੱਚ ਹੋਈਆਂ ਸੀ 8 ਕਰੋੜ 70 ਲੱਖ ਦੀਆਂ। ਹੁਣ ਇਹ ਦੇਖੋ ਜਿਹੜੀ ਇਹ ਗੱਲ ਸੀਗੀ ਜੀ 2013 ਦੀ, ਅਪ੍ਰੈਲ 2023, ਸੌਰੀ 13 ਨਹੀਂ 23, ਤੇ ਹੁਣ ਚੜ੍ਹ ਚੁੱਕਿਆ ਜੀ ਜੁਲਾਈ 2025, ਮਤਲਬ 2 ਸਾਲਾਂ ਦੇ ਵਿੱਚ 4 ਕੁੜੀਆਂ ਨੇ ਉਹਨੂੰ ਬਲੈਕਮੇਲ ਕੀਤਾ, ਉਹਨੂੰ ਪਾਗਲ ਬਣਾਇਆ ਤੇ ਇਹ ਬਣਦਾ ਗਿਆ ਬਜ਼ੁਰਗ। ਹੁਣ ਜਦੋਂ ਮੁੰਡੇ ਨੂੰ ਇਹ ਗੱਲ ਦਾ ਪਤਾ ਲੱਗਦਾ ਵੀ 8 ਕਰੋੜ 70 ਲੱਖ ਦੀ ਟ੍ਰਾਂਜੈਕਸ਼ਨ ਉਹਦੇ ਬਾਪ ਨੇ ਕਰਤੀ, ਤਾਂ ਉਹਦੇ ਕੋਲ ਆ ਕੇ ਪੁੱਛਦਾ ਵਾ ਕਿ ਇਹ ਸਾਰਾ ਕੁਝ ਕੀ ਆ, ਕਿਵੇਂ ਆ? ਤਾਂ ਉਹ ਘਬਰਾ ਜਾਂਦਾ ਵਾ ਬਜ਼ੁਰਗ ਤੇ ਘਬਰਾ ਕੇ ਉਹਨੂੰ ਸਾਰਾ ਸੱਚ ਦੱਸ ਦਿੰਦਾ, ਜਿਹੜਾ ਸੱਚ ਉਹਨੂੰ ਕਾਫੀ ਦੇਰ ਪਹਿਲਾਂ ਦੱਸ ਦੇਣਾ ਚਾਹੀਦਾ ਸੀ, ਅੱਜ 2 ਸਾਲਾਂ ਬਾਅਦ ਉਹ ਦੱਸਦਾ ਆਪਣੇ ਮੁੰਡੇ ਨੂੰ। ਮੁੰਡਾ ਸੁਣ ਕੇ ਉਹ ਵੀ ਹੈਰਾਨ ਹੋ ਜਾਂਦਾ ਵੀ ਇਹ ਸਾਰਾ ਕੁਝ ਕੀ ਕਰ ਬੈਠਾ ਉਹਦਾ ਪਿਓ। ਉਹਦੇ ਕੋਲ ਕੋਈ ਚਾਰਾ ਨਹੀਂ ਸੀ, ਸਾਈਬਰ ਸੈੱਲ ਜਾਂਦੇ ਆ, ਉੱਥੇ ਕੰਪਲੇਂਟ ਕਰਦੇ ਆ ਕਿ ਇੱਦਾਂ ਇੱਦਾਂ ਸਾਡੇ ਨਾਲ ਠੱਗੀ ਹੋਈ ਆ।
ਸਾਈਬਰ ਸੈੱਲ ਕੀ ਕਰ ਸਕਦਾ ਸੀ? ਹੁਣ ਉਹਨਾਂ ਨੇ ਜਿਹੜਾ ਉਹ ਆਪਣੀ ਕਾਰਵਾਈ ਸ਼ੁਰੂ ਕੀਤੀ ਆ, ਹਾਲੇ ਵੀ ਉਹ ਕਾਰਵਾਈ ਚੱਲ ਰਹੀ ਆ। ਹਾਲੇ ਵੀ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜੀਆਂ ਚਾਰ ਕੁੜੀਆਂ ਉਹ ਇੱਕੋ ਸੀ, ਕੋਈ ਬੰਦਾ ਸੀ, ਕੋਈ ਗਰੁੱਪ ਸੀ, ਇਹ ਕੀ ਸੀ। ਹਾਲੇ ਤੱਕ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਜਿਹੜਾ ਉਹ ਬਜ਼ੁਰਗ ਆ, ਆਪਣਾ ਅਕਾਊਂਟ ਖਾਲੀ ਹੋਣ ਤੋਂ ਬਾਅਦ ਇੰਨਾ ਕੁ ਜ਼ਿਆਦਾ ਸਦਮੇ 'ਚ ਚਲਾ ਜਾਂਦਾ, ਇੰਨਾ ਕੁ ਜ਼ਿਆਦਾ ਡਿਪਰੈਸ਼ਨ 'ਚ ਚਲਿਆ ਗਿਆ, ਉਹ ਇਲਾਜ ਦੇ ਅਧੀਨ ਆ ਉਹ ਹੁਣ ਵੀ। ਉਹਨੂੰ ਇੱਕ ਇਹੋ ਜਿਹੀ ਬਿਮਾਰੀ ਲੱਗੀ ਕਿ ਨਾ ਕੋਈ ਦਿਨ ਦਾ ਪਤਾ ਲੱਗ ਰਿਹਾ ਕਿਹੜਾ ਦਿਨ ਆ, ਕੀ ਸਮਾਂ ਵਾ, ਦਿਨ ਆ, ਰਾਤ ਆ, ਕੋਈ ਇਹ ਵੀ ਨਹੀਂ ਪਤਾ। ਤੇ ਉਹ ਪੂਰੀ ਤਰ੍ਹਾਂ ਦੇ ਨਾਲ ਜਿੱਦਾਂ ਇੱਕ ਬ੍ਰੇਨ ਵਾਸ਼ ਹੋਇਆ ਹੁੰਦਾ, ਉਹ ਬਿਮਾਰੀ ਉਹਨੂੰ ਲੱਗ ਚੁੱਕੀ ਆ ਤੇ ਉਹਦਾ ਇਲਾਜ ਕਰਵਾ ਰਿਹਾ ਵਾ ਆਪਣੀ ਗਲਤੀ ਕਰਕੇ। ਭਾਵੇਂ ਕਿ ਇੱਕ ਉਮਰ ਸੀ ਕਿ ਚਲੋ ਹੋਰ ਵੀ ਕਾਰਨ ਬਣ ਸਕਦੇ ਸੀ, ਬਿਮਾਰੀ ਜਿਹੜੀ ਆ ਉਹ ਹੋ ਸਕਦਾ ਕਿ ਉੱਦਾਂ ਵੀ ਸੁਭਾਵਿਕ ਵੀ ਲੱਗ ਜਾਂਦੀ, ਪਰ ਇਹ ਜਿਹੜਾ ਉਹਨੇ ਪਾਗਲਪਨ ਕੀਤਾ ਉਹਦੇ ਕਰਕੇ ਉਹ ਬਿਮਾਰੀ ਆ ਜਿਹੜੀ ਉਹਨੂੰ ਲੱਗੀ ਤੇ ਉਹਨੂੰ 78 ਸਾਲ ਦੀ ਉਮਰ ਦੇ ਵਿੱਚ ਇਹ ਬਦਨਾਮੀ ਖੱਟਣੀ ਪਈ। ਸੋ ਦੋਸਤੋ, ਬਹੁਤ ਅਲਰਟ ਰਹਿਣ ਦੀ ਲੋੜ ਆ, ਖਾਸ ਤੌਰ ਤੇ ਇਸ ਸੋਸ਼ਲ ਮੀਡੀਆ ਤੋਂ। ਆਪਾਂ ਬਹੁਤ ਸੋਹਣੀਆਂ ਤਸਵੀਰਾਂ ਦੇਖ ਕੇ ਐਵੇਂ ਕਿਸੇ ਨੂੰ ਫਰੈਂਡ ਰਿਕੁਐਸਟ ਭੇਜ ਦਿੰਦੇ ਆ, ਕੋਈ ਮੈਸੇਜ ਕੁੜੀ ਦਾ ਸਾਨੂੰ ਆ ਗਿਆ, ਅਸੀਂ ਨਾਲ ਹੀ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। ਇਹ ਨਹੀਂ ਪਤਾ ਹੁੰਦਾ ਕਿ ਕੌਣ ਜੈਨੂਅਨ ਆ, ਕੀ ਫੇਕ ਆ। ਅੱਗਿਓਂ ਬਹੁਤ ਸਾਰੇ ਜਿਹੜੇ ਚਲਾਕ ਬੰਦੇ ਨੇ, ਜਿਹੜੇ ਆਪਣਾ ਸ਼ੈਤਾਨੀ ਦਿਮਾਗ ਵਾਲੇ ਬੰਦੇ ਆ, ਉਹ ਤੁਹਾਡੇ ਨਾਲ ਧੋਖਾ ਕਰ ਸਕਦੇ ਨੇ, ਤੁਹਾਨੂੰ ਕਿਸੇ ਜਾਲ ਦੇ ਵਿੱਚ ਫਸਾ ਸਕਦੇ ਨੇ। ਤੇ ਇਹ ਕਿਸੇ ਵੀ ਉਮਰ ਦੇ ਬੰਦੇ ਦੇ ਨਾਲ ਹੋ ਸਕਦਾ। ਇੱਥੇ ਬਜ਼ੁਰਗ ਦੇ ਨਾਲ ਹੋਇਆ, ਤੁਸੀਂ ਜਵਾਨ ਹੋ, ਤੁਸੀਂ ਵਿੱਚ ਵਿਚਾਲੇ ਵਾਲੀ ਏਜ ਵਾਲੇ ਹੋ, ਕੋਈ ਵੀ ਹੋ, ਕਿਸੇ ਵੀ ਏਜ ਦੇ ਹੋ, ਤੁਹਾਡੇ ਨਾਲ ਵੀ ਇਹ ਸਾਰਾ ਕੁਝ ਹੋ ਸਕਦਾ। ਤੋ ਬਿਲਕੁਲ ਸਤਰਕ ਰਹਿਣ ਦੀ ਲੋੜ ਆ ਸੋਸ਼ਲ ਮੀਡੀਆ ਤੇ, ਕਦੇ ਵੀ ਇੱਦਾਂ ਅਣਜਾਣ ਬੰਦੇ ਦੇ ਨਾਲ ਗੱਲਬਾਤ ਨਾ ਕਰੋ। ਬਹੁਤ ਬਹੁਤ ਧੰਨਵਾਦ।